ਸਬਾ ਹਲਕਾ ਗੁਰਦਾਸਪੁਰ ਤੋਂ ਸਾਬਕਾ ਸੈਨਿਕ ਐਕਸ਼ਨ ਕਮੇਟੀ ਰਜਿਸਟਰਡ ਪੰਜਾਬ ਅਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤ ਸਰ ਫਤਿਹ ਦੇ ਸਾਂਝੇ ਉਮੀਦਵਾਰ ਧਰਮੀ ਫੌਜੀ ਪ੍ਰਧਾਨ ਬਲਦੇਵ ਸਿੰਘ ਗੁਰਦਾਸ ਨੇ ਪ੍ਰੈਸ ਕਾਨਫਰੰਸ ਦੌਰਾਨ ਲੋਕ ਸਭਾ ਅਤੇ ਵਿਧਾਨ ਸਭਾ ਚੋਣਾਂ ਇੱਕੋ ਸਮੇਂ ਕਰਾਉਣ ਦੀ ਹਮਾਇਤ ਕਰਦੇ ਆ ਕਿ ਇਸ ਨਾਲ ਦੇਸ਼ ਦੇ ਵਿੱਚ ਮੰਗਾਈ ਦੂਰ ਹੋ ਸਕਦੀ ਹੈ ਅਤੇ ਐਨ ਆਰ ਆਈ ਮਸਲਿਆਂ ਸੰਬੰਧੀ ਵੀ ਵਿਚਾਰ ਰੱਖੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਧਰਮੀ ਫੌਜੀ ਪ੍ਰਧਾਨ ਬਲਦੇਵ ਸਿੰਘ ਦਾ ਬਚਪਨ ਤੋਂ ਹੀ ਸਮਾਜ ਸੇਵਾ ਕਰਨ ਦਾ ਰੁਝਾਨ ਸੀ ਅਤੇ ਸੇਵਾ ਕਰਨ ਖਾਤਰ ਫੌਜ ਵਿੱਚ ਭਰਤੀ ਹੋਏ ਸਨ ਅਤੇ ਜੂਨ 1984 ਦੌਰਾਨ ਸ੍ਰੀ ਕਾਲ ਤਖਤ ਸਾਹਿਬ ਤੇ ਹੋਏ ਹਮਲੇ ਕਾਰਨ ਬਿਰਕਾਂ ਛੱਡ ਧਰਮ ਅਤੇ ਕੌਮ ਨੂੰ ਬਚਾਉਂਦਾ ਬੀੜਾ ਚੁੱਕ ਲਿਆ ਸੀ ਅਤੇ ਜਦ ਕੇ ਹੁਣ ਵੀ ਆਪਣਾ ਸਮਾਂ ਸਮਾਜ ਸੇਵਾ ਵਿੱਚ ਬਤੀਤ ਕਰ ਰਹੇ ਹਨ ਹੋਰ ਕੀ ਕੁਝ ਕਿਹਾ ਆਓ ਤੁਹਾਨੂੰ ਸੁਣਾਉਂਦੇ ਹਾਂ ਮੈਂ ਸਖਤਰ ਮਿਹਰ ਜੀ ਅਸ਼ੋਕ ਦਾ ਪ੍ਰਧਾਨ ਬਲਦੇਵ ਸਿੰਘ ਅਰਦਾਸ ਉਹ ਬੋਲਦਾ। ਔਰ ਮੈਂ ਬੇਨਤੀ ਕਰਦਾ ਕਿ ਜਿੱਦਾਂ ਤੁਹਾਂ ਮੇਰਾ ਰੋਡ ਮੈਪ ਜਿਹੜਾ ਵਾ ਪੁੱਛਿਆ ਵਾਂ। ਮੈਂ ਪੱਤਰਕਾਰਾਂ ਨੂੰ ਬੇਨਤੀ ਕਰਦਾ ਕਿ ਤੁਸੀਂ ਵੀ ਆਪਣੀ ਸਾਈਡ ਜਿਹੜੀ ਹੈ ਬਦਲੀ ਕਰ ਜੋ ਬਾਕੀ ਜਿਹੜੇ ਨੇ ਆਮ ਜਿਹੜੇ ਪਾਰਟੀਆਂ ਜਿਹੜੀਆਂ ਗੱਲਾਂ ਬਾਤਾਂ ਕਰਦੀਆਂ ਉਹਨਾਂ ਨੂੰ ਮੈਂ ਬਦਲੀ ਕਰਵਾ ਦਊਗਾ। ਸਾਡਾ ਜਿਹੜਾ ਮੈਂ ਸਭ ਤੋਂ ਪਹਿਲਾਂ ਜਸਕਰਨ ਸਿੰਘ ਕਾਨਸੇ ਵਾਲੇ ਦਾ ਔਰ ਸਾਫਕਾ ਸਾਫਕਾ ਫੌਜੀਆਂ ਦੇ ਪ੍ਰਧਾਨ ਸਰਦਾਰ ਗੁਰਤੇਜ ਸਿੰਘ ਦਾ ਮੈਂ ਬਹੁਤ ਦਿਲੋਂ ਧੰਨਵਾਦ ਕਰਦਾ ਔਰ ਪੰਜਾਬ ਦੇ ਜਰਨਲ ਸਕੱਤਰ ਸੂਬੇ ਦਾ ਹਰਪੰਨ ਸਿੰਘ ਦਾ ਜਿਨ੍ਹਾਂ ਨੇ ਮਿਲ ਕੇ ਵੀ ਪਬਲਿਕ ਦੇ ਵਿੱਚ ਗੱਲ ਕਰਕੇ ਤੇ ਮੈਨੂੰ ਸਿਰਫ ਇਨਾ ਸੰਦੇਸ਼ ਦਿੱਤਾ ਵੀ ਤੁਸੀਂਾਂ ਮਿਲ ਕੇ ਜੜਵਾ ਐਮਪੀ ਦੀ ਇਲੈਕਸ਼ਨ ਜਿਹੜੀ ਆ ਗਰਦਾਸਪੁਰ ਸੀਟ ਜਿਹੜੀ ਆ ਤੋਹਾਂ ਜਿੱਤਣੀ ਆ ਲੜਨੀ ਆ ਔਰ ਮੈਂ ਜਿੱਥੇ ਇਹਨਾਂ ਦਾ ਧੰਨਵਾਦ ਕਰਨਾ ਉੱਥੇ ਮੈਂ ਪਬਲਿਕ ਨੂੰ ਆਪਣਾ ਸੰਦੇਸ਼ ਦੇਣਾ ਕਿ ਇਹ ਜਿਹੜੀਆਂ ਲਕਸ਼ਣਾਂ ਨੇ ਹੁਣ ਪਹਿਲੀਆਂ ਲਕਸ਼ਣਾਂ ਭੁੱਲ ਜੋ ਤੇ ਹੁਣ ਤੁਹਾਨੂੰ ਨਵਾਂ ਮਿਲੇਗਾ ਸਭ ਤੋਂ ਪਹਿਲਾਂ ਤੇ ਤੁਹਾਨੂੰ ਸਾਨੂੰ ਸਵਾਲ ਕੀਤਾ ਕਿ ਤੁਹਾਡਾ ਕੀ ਰੋਡ ਮੈਪ ਹੋਊਗਾ ਰੋਡ ਮੈਪ ਸਾਡਾ ਹੋਊਗਾ ਧਰਮੀ ਫੌਜੀ ਜਥੇਬੰਦੀ ਧਰਮੀ ਫੌਜੀਆ ਜੋ ਕੀਤਾ ਉਹ ਅਸੀਂ ਕਰਕੇ ਵਿਖਾਵਾਂਗੇ ਨੰਬਰ 2 ਦੇ ਤੇ ਅਸੀਂ ਐਨ ਆਰ ਆਈ ਵਰਕਰਾਂ 'ਚ ਆਜ਼ਾਦਾਂਗੇ ਇਹਦੇ ਵਿੱਚ ਇਹ ਹੈ ਕਿ ਧਰਮੀ ਫੌਜੀਆ ਨੇ ਜਦੋਂ ਜੂਨ 1984 ਦੇ ਵਿੱਚ ਦਰਬਾਰ 'ਸੇ ਤੇ ਹਮਲਾ ਹੁੰਦਾ ਤੇ ਕੌਮ ਨੂੰ ਦੇ ਕੇ ਹਮਲਾ ਹੁੰਦਾ ਤੇ ਇਹਨਾਂ ਨੇ ਜਿਵੇਂ ਬੈਰ ਕੱਢ ਛੱਡ ਕੇ ਤੇ ਬਚਾਇਆ ਇਸੇ ਤਰ੍ਹਾਂ ਅਸੀਂ ਹੁਣ ਵੀ ਕੋਈ ਮਾੜਾ ਕੰਮ ਹੋਇਆ ਤੇ ਅਸੀਂ ਮਿਲ ਕੇ ਉਹਦੇ ਬਾਰੇ ਲੜਾਂਗੇ ਪਹਿਲੀਆਂ ਸਰਕਾਰਾਂ ਜਿਹੜੀਆਂ ਧਰਮਾਂ ਕੌਮਾਂ ਜਵਾਂਦੀਆਂ ਉਹ ਪੁੱਲ ਜਾਣ ਅੱਗੇ ਅੱਗੇ ਐਨ ਆਰ ਆਈ ਰਾਜ ਵਰਗਾ ਰਾਜ ਦੇਣਾ ਅਸੀਂ ਬਣਨ ਤੋਂ ਬਾਅਦ ਅਲੱਗ-ਅਲੱਗ ਦੇਸ਼ਾਂ ਦੇ ਐਨ ਆਰ ਆਈਆਂ ਦੀ ਮੀਟਿੰਗ ਕਰਾਂਗੇ ਉਹਨਾਂ ਨੇ ਵਿਚਾਰ ਕਰਨਗੇ ਕਿ ਬਾਹਰ ਕਿਤਰਾ ਦੇ ਕਾਨੂੰਨ ਕਹਦੇ ਨੇ ਕਿਦਾਂ ਰਹਿਣ ਸਹਣਾ ਉਹ ਸਾਰਾ ਟੋਟਲ ਮਿਲਾ ਕੇ ਅਸੀਂ ਉਹਦਾ ਨਿਚੋੜ ਕੱਢ ਕੇ ਤੇ ਅਸੀਂ ਜਿਸ ਤਰ੍ਹਾਂ ਮੁਲਖਾਂ ਦੇ ਬਾਹਰ ਦੇ ਅੰਦਰ ਰਾਜ ਆ ਉਸ ਤਰ੍ਹਾਂ ਦਾ ਅਸੀਂ ਗੁਰਦਾਸਪੁਰ ਦੇ ਵਿੱਚ ਸ਼ੁਰੂ ਕਰਾਂਗੇ ਔਰ ਗੁਰਦਾਸਪੁਰ ਦੇ ਵਿੱਚੋਂ ਆਧਾਰਨ ਦੇ ਉੱਤੇ ਸਾਡਾ ਸਾਰਾ ਪੰਜਾਬ ਜੜਦਾ ਐਨ ਆਰ ਆਈ ਬਣੇਗਾ ਔਰ ਜਿਹੜੇ ਲੀਡਰ ਬਣਨਗੇ ਉਹ ਅੱਗੇ ਤਰ੍ਹਾਂ ਕਿ ਤਰਮੀ ਫੋਜੀ ਵਰਗਾ ਰਾਜ ਦੇਣਾ ਚਾਹਣਗੇ ਪਤਾਂ ਜੀ ਆਮਾ ਟੋਟਲ ਮੀਡੀਆ ਦੇ ਵੀ ਵੀਡੀਓ ਵੇਖਦੇ ਆਏ ਆ ਤੁਸੀਂ ਹਰ ਧਰਮ ਦਾ ਸਤਿਕਾਰ ਕਰਦੇ ਹੋ ਜਿੱਥੇ ਕਿਤੇ ਕੋਈ ਰਾਮਲੀਲਾ ਹੁੰਦੀ ਆ ਕੋਈ ਹੋਰ ਧਾਰਮਿਕ ਸਮਾਰੋਹ ਹੁੰਦਾ ਵਾ ਤੁਹਾਨੂੰ ਜੇਜੇ ਤੋਂ ਤੇ ਬੁਲਾਇਆ ਵੀ ਜਾਂਦਾ ਵਾ ਤੁਹਾਨੂੰ ਸਨਮਾਨ ਦੇ ਕੀਤਾ ਜਾਂਦਾ ਤੇ ਇਹ ਇਹ ਇਹਨਾਂ ਦੇ ਮਤਲਬ ਕੀ ਪਿੱਛੇ ਕਾਰਨਾ ਹੈ ਦੇਖੋ ਜੀ ਇਹ ਜਿਹੜੀ ਆ ਮੈਂ ਸਭ ਤੋਂ ਪਹਿਲਾਂ ਗੱਲ ਕਿਹਾ ਕਿ 100 ਹੱਥ ਰਸਾ ਸਿਰੇ ਤੇ ਗਣ ਮੈਂ ਕਹੀ ਰਹੀ ਆ ਅੱਗੇ ਇਹ ਅਲਫ਼ ਜੀ ਜਿਹੜਾ ਬੋਲ ਚੁੱਕਾ ਵਾ ਜਦੋਂ ਜੂਨ 1984 ਦਾ ਹਮਲਾ ਹੁੰਦਾ ਉਹਦੇ ਵਿੱਚ ਜਿਹੜਾ ਵਾ ਇਹਨਾਂ ਨੇ ਉਤਲੀਆਂ ਸਾਰੀਆਂ ਪਾਰਟੀਆਂ ਰਲ ਕੇ ਕੋਈ ਸ਼ੰਕਾ ਨਹੀਂ ਕੋਈ ਭੁਲੇਖਾ ਨਹੀਂ ਸਾਨੂੰ ਕਿ ਇਕੱਲੀ ਕਾਂਗਰਸ ਨੇ ਹਮਲਾ ਕੀਤਾ ਵਾ ਇਹ ਸਾਰੀਆਂ ਪਾਰਟੀਆਂ ਨੇ ਰਲ ਕੇ ਹਮਲਾ ਕੀਤਾ ਔਰ ਉਹਦੇ ਤੋਂ ਬਾਅਦ ਜਿਹੜੇ ਵਿੱਚ ਕਾਂਗਰਸ ਨੇ ਸੱਦਾ ਕੀਤਾ ਉਹ ਤਾਂ ਨੰਗੀ ਆ ਜਿਨ੍ਹਾਂ ਨੇ ਅੰਤਰਖਾਤੇ ਕਰਵਾਇਆ ਵਾ ਤੇ ਜਿਨ੍ਹਾਂ ਸਪੋਰਟ ਕੀਤੀ ਆ ਜਿਵੇਂ ਕਾਲੀ ਦਲ ਨੇ ਕਰਵਾਇਆ ਵਾ ਬੀਜਪੀ ਨੇ ਸਪੋਰਟ ਕੀਤੀ ਆ ਇਹ ਦੋਵੇਂ ਪਾਰਟੀਆਂ ਬਾਅਦ ਵਿੱਚ ਜਿਹੜੀਆਂ ਰਾਗ ਭਾਗ ਪੋਗ ਰਹੀਆਂ ਨੇ ਤੇ ਕੁਰਸੀਆਂ ਦਾ ਆਨੰਦ ਮਾਣ ਰਹੀਆਂ ਨੇ ਇੱਥੋਂ ਸਾਡੇ ਦੇਸ਼ ਦੀ ਰਾਜਨੀਤੀ ਜਿਹੜੀ ਗੰਦਲੀ ਤੇ ਗੰਦੀ ਹੋ ਗਈ ਆ ਔਰ ਇਹਨਾਂ ਨੇ ਇਹੋ ਇੱਥੋਂ ਫਿਰ ਗਾਂ ਜਾ ਕੇ ਚੱਲਦਾ ਵਾ ਕਿ ਧਰਮਾ ਕੋਮਾ ਚ ਵੰਡਿਆ ਧਰਮਾਂ ਦੇ ਉੱਤੇ ਹਮਲੇ ਕੀਤੇ ਇਹ ਕਰਕੇ ਇਹਨਾਂ ਨੇ ਜੋ ਸਦਾ ਪੋਗੀਆਂ ਨੇ ਔਰ ਹੁਣ ਲੋਕਾਂ ਨੂੰ ਜਾ ਕੇ 39 ਸਾਲ ਬਾਅਦ ਜਿਹੜੀ ਜਾਗਰਤੀ ਆਈ ਆ ਔਰ ਇਹਨਾਂ ਦੇ ਬਾਰੇ ਜਿਹੜਾ ਹੁਣ ਜਿਹੜਾ ਪਰਦੇ ਫਾਸ ਹੋਣ ਲੱਗੇ ਨੇ ਔਰ ਇਹਦੇ ਬਾਬਤ ਜਿਹੜਾ ਵਾ ਹੁਣ ਲੋਕ ਜਿਹੜੇ ਨੇ ਜਾਗਰਤ ਹੋ ਗਏ ਨੇ ਔਰ ਮੈਂ ਇੱਥੇ ਅਪੀਲ ਕਰਦਾ ਵਾਂ ਹਰ ਪਾਰਟੀ ਨੂੰ ਹਰ ਜਥੇਬੰਦੀ ਨੂੰ ਔਰ ਆਮ ਪਬਲਿਕ ਨੂੰ ਮੈਂ ਬੇਨਤੀ ਕਰਦਾ ਕਿ ਹਰ ਪਾਰਟੀ ਜਦੋਂ ਹੁਣ ਕਿਸਾਨ ਯੂਨੀਅਨ ਬਹੁਤ ਵਧੀਆ ਇਹਨਾਂ ਨੇ ਮਰ ਕੇ ਵੀ ਕਰ ਰਹੇ ਨੇ ਜਿਹੜਾ ਤਰਨੇ ਲਾ ਕੇ ਕਰ ਰਹੇ ਪਰ ਮੈਂ ਇਹ ਬੇਨਤੀ ਕਰਦਾ ਕਿ ਜੇਕਰ ਅਸੀਂ ਕਿਸਾਨ ਯੂਨੀਅਨ ਦੇ ਤਰਨੇ ਛੱਡ ਕੇ ਅਸੀਂ ਹੋਰ ਮਜਾਰੇ ਛੱਡ ਕੇ ਸਾਰੇ ਕਰਕੇ ਅਸੀਂ ਦਰਬਾਰ ਸਾਹਿਬ ਬੈਜ ਗਏ ਤੇ ਜੇਕਰ ਅਸੀਂ ਜੂਨ 1984 ਦਾ ਫੈਸਲਾ ਕਰਾ ਲੈਨੇ ਆ ਤੇ ਅੱਗੇ ਤੋਂ ਲੈ ਕੇ ਨਾ ਤੇ ਸਿੱਖ ਕੌਮ ਦੇ ਤੇ ਹਮਲੇ ਹੋਣਗੇ ਤੇ ਨਾ ਹੀ ਕੋਈ ਰਾਜਨੀਤਿਕ ਪਾਰਟੀ ਜਿਹੜੀ ਆ ਇਸ ਤੋਂ ਦੇ ਸਟੱਡ ਰਚ ਕੇ ਤੇ ਇਹ ਕੰਮ ਕਰੂ ਇਹ ਕੀ ਕਰਦੇ ਨੇ ਸਾਡੇ ਰਾਜਨੀਤਿਕ ਕੀ ਕਰਦੇ ਨੇ ਜਿੱਦੋਂ ਇੱਕ ਗੱਲ ਨੂੰ ਚੰਗੀ ਤਰ੍ਹਾਂ ਉਛਾਲਿਆ ਜਾਂਦਾ ਤੇ ਫਿਰ ਦੂਜੇ ਪਾਸੇ ਕੋਈ ਨਾ ਕੋਈ ਚਿੰਗਿਆੜੀ ਲਾ ਕੇ ਲੋਕਾਂ ਦਾ ਉਧਰ ਧਿਆਨ ਕਰ ਦਿੰਦੇ ਆ ਹੁਣ ਮੌਜੂਦਾ ਹਾਲਾਤ ਤੁਸੀਂ ਦੇਖ ਲਓ ਜਥੇਦਾਰ ਗੁਰਦੇਵ ਸਿੰਘ ਕੌਂਕੇ ਦਾ ਮਸਲਾ ਚੁੱਕਿਆ ਸੀ ਉਹਦਾ ਫੈਸਲਾ ਹੋਣ ਲਿਆ ਸੀ ਇਹਨਾਂ ਨੇ ਕੋਈ ਇਧਰੋਂ ਗੱਲ ਚੁੱਕਦੀ ਕੋਈ ਇਧਰ ਚੁੱਕਦੀ ਕਿਸੇ ਨੂੰ ਇਹ ਪਤਾ ਵੀ ਅੱਜ ਗੁਰਦੇਵ ਸਿੰਘ ਕੌਂਕੇ ਦਾ ਵੀ ਇਨਸਾਫ ਲੈਣਾ ਜਾਂ ਜਥੇਦਾਰ ਕੌਂਕੇ ਨੂੰ ਉਹ ਕੋਟ ਨੇ ਸਵਰਨ ਸਿੰਘ ਕੋਟ ਨੇ ਕਿੱਦਾਂ ਮਾਰਿਆ ਲੋਕ ਭੁੱਲ ਗਏ ਮੈਂ ਇੱਥੇ ਗੱਲ ਕਹਿੰਦਾ ਸੌਥ ਰੱਸਾ ਸਿਰੇ ਤੇ ਗੰਡ ਕਿ ਤੁਸੀਂ ਇੱਕ 84 ਦਾ ਹੱਲ ਕਰਾ ਲਓ ਆ ਜਿਹੜੇ ਡਰਾਮੇ ਸਰਕਾਰਾਂ ਕਰਦੀਆਂ ਨੇ ਇਹ ਖਤਮ ਹੋ ਜਾਣਗੇ ਔਰ ਜਿਹੜੀ ਸਾਡੀ ਪਾਰਟੀ ਆ ਇਹਨਾਂ ਡਰਾਮਿਆਂ ਦਾ ਵਿਰੋਧ ਕਰੂਗੀ ਔਰ ਲੋਕਾਂ ਦੇ ਅੱਗੇ ਚਿੱਠਾ ਨੰਗਾ ਕਰਕੇ ਔਰ ਇਹਨਾਂ ਨੂੰ ਜਿਹੜੇ ਗਲਤ ਰਾਜਨੀਤੀ ਕਰਦੇ ਇਹਨਾਂ ਨੂੰ ਸਦਾਰਾਂਗੇ ਕਿ ਮੈਂ ਪਹਿਲੇ ਮੈਂ ਤੁਹਾਨੂੰ ਅਪੀਲ ਕਰ ਚੁੱਕਾ ਕਿ ਹੁਣ ਪੱਤਰਕਾਰ ਵੀ ਆਪਣੇ ਸੰਭਾਲ ਜਿਹੜੇ ਨੇ ਉਹ ਚੇਂਜ ਕਰ ਦਿਓ ਇਹ ਸਰਕਾਰਾਂ ਕੀ ਕਰਦੀਆਂ ਨੇ 2-4 ਮੁੱਦੇ ਨੇ ਉਹਨਾਂ ਦੇ ਉੱਤੇ ਆ ਕੇ ਦੇ ਕਦੀ ਕਿਹੜੀ ਲਕਸ਼ਣ ਹੈ ਜਿਹੜੀ ਮੱਗੇ ਦੇ ਮੁੱਦੇ ਤੇ ਨਹੀਂ ਲੜੀ ਗਈ ਕਿਹੜੀ ਨਸ਼ੇ ਦੇ ਮੁੱਦਿਆਂ ਤੇ ਨਹੀਂ ਲੜੀ ਗਈ ਕਿਹਦੇ ਤੇ ਆ ਮਤਲਬ ਕਿ ਵੀ ਤੱਕੇ ਛਾਈ ਹੋ ਰਹੀ ਦੇ ਪ੍ਰਸ਼ਾਸਨ ਠੀਕ ਨਹੀਂ ਕੀਤਾ ਮੈਂ ਇਥੇ ਇਹ ਗੱਲ ਕਰਨੀ ਚਾਹੁੰਦਾ ਕਿ ਜਿਹੜਾ ਪ੍ਰਸ਼ਾਸਨ ਕਹਿੰਦੇ ਨੇ ਤੁਹਾਨੂੰ ਠੀਕ ਦਊ ਕੀ ਜਿਹੜਾ ਅੱਜ ਤੱਕ ਪ੍ਰਸ਼ਾਸਨ ਦਿੱਤਾ ਸੰਦੇ ਸਾਡੇ ਗੁਰਦੁਆਰੇ ਤੇ ਟੈਂਕ ਤੇ توپਾਂ ਵੜੇ ਅੱਜ ਤੱਕ ਸਾਡੇ ਗੁਰਦੁਆਰਿਆਂ ਦੇ ਤੇ ਹਮਲੇ ਹੋਏ ਸਾਡੇ ਗੁਰਦੁਆਰੇ ਠੋਏ ਦੇ ਕਿ ਇਹ ਇਹਨੂੰ ਇਹਨੂੰ ਸਰਕਾਰਾਂ ਜਿਹੜੀਆਂ ਨੇ ਇਹ ਕਹਿ ਲੀਆਂ ਨੇ ਕਿ ਮਤਲਬ ਕਿ ਅਸੀਂ ਰਾਜ ਦੇ ਰਹੇ ਆ ਇਹਨੂੰ ਤਾਂ ਕੀ ਕਹਿ ਰਹੇ ਨੇ ਨੰਬਰ 2 ਮਗਯਾਈ ਦੇ ਮੁੱਦੇ ਤੇ ਮੇਰੇ ਨਾਲ ਸਵਾਲ ਨਹੀਂ ਚੱਲਣਾ ਅਸੀਂ ਮਗਯਾਈ ਕਿਦਾਂ ਖਤਮ ਹੋਣੀ ਆ ਸਭ ਤੋਂ ਪਹਿਲਾਂ ਮੈਂ ਇਹ ਸੰਸਦ 17 ਦੇ ਵਿੱਚ ਡੀਸੀ ਦਾ 10 ਫੋਰਮ ਮੰਗ ਪੱਤਰ ਦਿੱਤਾ ਜਦੋਂ ਮੈਂ ਸਿਰਫ ਕਰਮੀ ਫੌਜੀ ਪ੍ਰਧਾਨ ਹਾਂ ਮਗਯਾਈ ਨੂੰ ਖਤਮ ਕਰਨ ਵਾਸਤੇ ਪਹਿਲਾ ਫਾਰਮੂਲਾ ਲੋਕ ਸਭਾ ਤੇ ਵਿਧਾਨ ਸਭਾ ਇਕੱਠੀਆਂ ਹੋਣ ਨੰਬਰ 2 ਦੇ ਉੱਤੇ ਜਦੋਂ ਸਰਕਾਰ ਬਣ ਜਾਂਦੀ ਆ ਜਿਹੜੀ ਸਰਕਾਰ ਆ ਨਾ ਸਰਪੰਚੀ ਦੀ ਚੋਣ ਹੋਵੇ ਨਾ ਸ਼ਹਿਰ ਦੇ ਦੀ ਜਿਹੜਾ ਸ਼ਹਿਰ ਦਾ ਪ੍ਰਧਾਨ ਵਾ ਤੇ ਸ਼ਹਿਰੀ ਐਮਸੀ ਆ ਪਿੰਡਾਂ ਦੇ ਸਰਪੰਚ ਨੇ ਤੇ ਸਰਪੰਚਾਂ ਦੇ ਮੈਂਬਰ ਨੇ ਅੱਗੇ ਆ ਗਏ ਨੇ ਚੇਅਰਮੈਨ ਤੇ ਬਲਾਕ ਸੰਮਤੀ ਮੈਂਬਰ ਇਹ ਸਾਰੇ ਜਿਸ ਬੰਦੇ ਦੀ ਸਰਕਾਰ ਆ ਉਹ ਸਰਕਾਰ ਆਪਣੇ ਨਾਮਜਦ ਕਰੇ ਕਿ ਇਹ ਜਿਹੜੇ ਨੇ ਮਤਲਬ ਕਿ ਬੋਟਾਂ ਇੱਕ ਫਾਰਮੈਲਟੀ ਹੁੰਦੀ ਆ ਸਭ ਤੋਂ ਪਹਿਲਾਂ ਲੈਂਦੇ ਨੇ ਪੁਲਿਸ ਦੇ ਡੰਡੇ ਤੋਂ ਡੰਡੇ ਤੋਂ ਕਰਕੇ ਤੇ ਇਹਨਾਂ ਕੋਲ ਜਿਹੜਾ ਉਹਦੇ ਉਤੋਂ ਬਾਅਦ ਨਹੀਂ ਤਾਂ ਕਾਨੂੰਨ ਦੇ ਜੋਰ ਨਾਲ ਤੇ ਧੱਕੇਸ਼ਾਹੀ ਨਾਲ ਇਹਨਾਂ ਦੇ ਸਰਪੰਚ ਬਣਦੇ ਇਹਨਾਂ ਦੇ ਸਾਰੇ ਬਣਦੇ ਨੇ ਇਹ લક્ષਣ ਜਿਹੜੇ ਨਾਮਜਦ ਹੋ ਜੇ ਲੋਕ ਸਭਾ ਵਿਧਾਨ ਸਭਾ ਕਠੀਆਂ ਹੋ ਜਾਣ ਔਰ ਇਹਦਾ ਤਖਸਦਾ ਤਹਾ ਜਿਹੜਾ ਜੋ ਬਰਬਾਦ ਹੁੰਦਾ ਇਹ ਮਹਗਾਈ ਨੂੰ ਆਟੋਮੈਟਿਕ ਤੋੜ ਦੂਗੀ ਮਹਗਾਈ ਇਸ ਤਰ੍ਹਾਂ ਟੁੱਟਣੀ ਮਹਗਾਈ ਦਾ ਸਵਾਲ ਕੋਈ ਮੁੱਦਾ ਨਹੀਂਗਾ ਮੇਰਾ ਨਾਮ ਕਸ਼ਮੀਰ ਸਿੰਘ ਇਹ ਮੇਰਾ ਛੋਟਾ ਭਰਾ ਵਾ ਤੇ ਮੁਰਤੋ ਰੱਖ ਕੇ ਅਸੀਂ ਇਕੱਠੇ ਖੇਡੇ ਆ ਇਕੱਠੇ ਪੜੇ ਆ ਅਸੀਂ ਤੇ ਬਹੁਤ ਵਧੀਆ ਸੁਭਾਅ ਹੈਗਾ ਮੁਰਤੋ ਰੱਖ ਕੇ ਬਹੁਤ ਵਧੀਆ ਸੁਭਾਅ ਦੇ ਨਾਲ ਵਿਆਹ ਆ ਇਹਦਾ ਮੁਰਤੋ ਰੱਖ ਕੇ ਹੀ ਵੀ ਮੈਂ ਮਤਲਬ ਕਿ ਪਬਲਿਕ ਦੀ ਦੁਨੀਆ ਦੀ ਸੇਵਾ ਕਰਾਂ ਤੇ ਉਸੇ ਪਾਸੇ ਨੂੰ ਤੁਰਿਆ ਰਿਹਾ ਮੁਰਕੇ ਜਦੋਂ ਭਰਤੀ ਹੋ ਗਿਆ ਫੌਜ ਦੇ ਵਿੱਚ ਤੇ ਫੇਰ ਫੌਜ ਦੇ ਵਿੱਚ ਚੱਲ ਗਿਆ ਫੌਜੋਂ ਇਹਨੇ ਇਹੋ ਜਦੋਂ ਆਇਆ ਮੁਰਕੇ ਰਿੰਗੂਟੀ ਕਰਕੇ ਸਾਨੂੰ ਕਹਿੰਦਾ ਹੈ ਕਿ ਮੈਂ ਪਬਲਿਕ ਦੀ ਸੇਵਾ ਕਰਨੀ ਆ ਤੇ ਮੈਂ ਤਾਂ ਕਰਕੇ ਫੌਜ ਚੋਂ ਚੱਲ ਗਿਆ ਅਸੀਂ ਆਖਿਆ ਚਲ ਠੀਕ ਆ ਵੀ ਬੜਾ ਵਧੀਆ ਤੇ ਮੁੜ ਕੇ ਫੇਰੇ ਇਸੇ ਤਰ੍ਹਾਂ ਹੀ ਮਤਲਬ ਕਿ ਹਰ ਗੱਲ ਤੋਂ ਜਦੋਂ 84 ਹੋਈ ਆ ਉਹਦੇ ਵਿੱਚ ਇਹਨਾਂ ਨੂੰ ਮਤਲਬ ਕਿ ਉੱਥੇ ਸਜ਼ਾਆਂ ਮਿਲੀਆਂ ਜੇਲ੍ਹ ਚਲ ਗਿਆ ਤੇ ਸਾਡੀ ਪਰਜਾਈ ਵਿਚਾਰੀ ਇਸ ਤਰ੍ਹਾਂ ਘਰ ਕੰਮ ਬੱਚਿਆਂ ਨੂੰ ਸਾਹਮਣੇ ਬੜੇ ਔਖਿਆਂ ਹੋ ਕੇ ਸਾਹਮਦੀ ਰਹੀ ਤੇ ਮੁੜ ਕੇ ਫੇਰੇ ਜਦੋਂ ਉੱਥੋਂ ਰਹਾ ਹੋ ਕੇ ਆਇਆ ਫੌਜ ਤੋਂ ਤੇ ਫੇਰ ਆਣ ਕੇ ਮੁੜ ਕੇ ਇਹਨੇ ਕਰਦਾ ਖੰਮ ਤਦ ਨਹੀਂ ਹੁਣਾ ਦਿਲਚਸਪੀ ਨਾ ਕੀਤਾ ਬਹੁਤਾ ਇਹ ਪਬਲਿਕ ਦਾ ਹੀ ਕੰਮ ਕਰਦਾ ਰਿਹਾ ਇਸ ਤਰ੍ਹਾਂ ਕਦੀ ਕਿਸ ਨੇ ਆਖਿਆ ਉਹਦੇ ਨਾਲ ਚੱਲ ਗਿਆ ਉਹ ਕਿਸ ਨੇ ਆਖਿਆ ਉਹਦੇ ਨਾਲ ਚੱਲ ਗਿਆ ਇਸ ਤਰ੍ਹਾਂ ਹੀ ਮਤਲਬ ਕਿ ਜਿਤਨਾ ਲੋਕ ਸੇਵਾ ਕਰਦਾ ਰਿਹਾ ਹੈ ਤੇ ਲੋਕ ਸੇਵਾ ਦੇ ਮੋਰਤੋ ਰੱਖ ਕੇ ਦੇ ਹਿਸਾਬਾਬ ਹੋਣ ਨੂੰ ਦੋ ਪਾਰਟੀਆਂ ਨੇ ਰੱਖ ਕੇ ਤੈਨੂੰ ਉਮੀਦਵਾਰ ਕੋਸ਼ਤ ਕੀਤਾ ਤੇ ਮੈਂ ਵੀ ਇਹਨੂੰ ਇਹੀ ਕਹਾਗਾ ਕਿ ਚਲੋ ਠੀਕ ਆ ਤੂੰ ਮਤਲਬ ਕਿ ਕੰਮ ਤੇ ਤੁਰਿਆ ਵਾ ਤਾਂ ਬਹੁਤ ਵਧੀਆ ਕੰਮ ਚੰਗੀ ਗੱਲ ਆ ਪਬਲਿਕ ਦੀ ਸੇਵਾ ਕਰਨੀ ਸਾਨੂੰ ਮਤਲਬ ਕਿ ਬਹੁਤ ਚੰਗੀ ਗੱਲ ਆ ਤੇ ਇਹ ਕਰਕੇ ਮਤਲਬ ਕਿ ਹੁਣ ਖਲੋਤੇ ਨੇ ਤੇ ਇਹਨਾਂ ਨੂੰ ਵੇਖੋ ਮਹਾਰਾਜ ਕੀ ਕਰਦਾ ਬਾਕੀ ਇਹ ਪਬਲਿਕ ਦਾ ਸਾਥ ਆ ਪਬਲਿਕ ਦਵੇਗੀ ਸਾਥ ਤੇ ਇਹ ਪਬਲਿਕ ਦੀ ਸੇਵਾ ਕਰ ਸਕਦਾ ਕਿਉਂਕਿ ਪਬਲਿਕ ਦੀ ਸੇਵਾ ਤਾਂ ਹੀ ਕਰ ਸਕਦਾ ਜੇ ਉਹਨੂੰ ਕੋਈ ਮੌਕਾ ਮਿਲੇ ਤੇ ਹੁਣ ਘਰ ਬੈਠਿਆਂ ਦਾ ਬੰਦਾ ਕਰ ਨਹੀਂ ਸਕਦਾ ਜੇ ਕੋਈ ਉਹਨੂੰ ਮੌਕਾ ਦੇਊਗਾ ਪਬਲਿਕ ਦਊਗੀ ਤੇ ਫਿਰ ਉਹਦੇ ਨਾਲੇ ਮਤਲਬ ਕਿ ਚੰਗੇ ਤਰੀਕੇ ਦੇ ਨਾਲ ਚੰਗਾ ਕੰਮ ਕਰੂਗਾ ਚੰਗਾ ਪਬਲਿਕ ਦਾ ਸਭਾਰੂਗਾ ਤੇ ਅਸੀਂ ਤੇਹੀ ਕਵਾਂਗੇ ਪੀ ਇਹ ਵਧੀਆ ਠੀਕ ਆ ਬਹੁਤ ਵਧੀਆ ਜਿੱਦਰ ਨੂੰ ਇਹ ਚੱਲੇ ਆ ਬਹੁਤ ਠੀਕ ਆ ਹਾਂਜੀ